ਇਹ ਜੋ ਸੜਕ ਤੇ ਪਏ ਨਿਸ਼ਾਨ ਅਤੇ ਬਿਖਰਿਆ ਹੋਇਆ ਕੱਚ ਤੁਸੀਂ ਵੇਖ ਰਹੇ ਹੋ, ਇਹ ਗਵਾਹੀ ਭਰ ਰਹੇ ਨੇ ਇੱਥੇ ਆਏ ਦਿਨ ਹੋ ਰਹੇ ਸੜਕ ਹਾਦਸਿਆਂ ਦੀ, ਜਿਸ ਵਿੱਚ ਨਾ ਜਾਣੇ ਕਿੰਨੇ ਲੋਕਾਂ ਨੂੰ ਆਪਣੀ ਜਾਨ ਗਵਾਣੀ ਪਈ ਤੇ ਜਾਣੇ ਕਿੰਨੇ ਲੋਕ ਜ਼ਖਮੀ ਹੋ ਰਹੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ jalandhar phagwara ਨੈਸ਼ਨਲ highway ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ eastwood ਵਿਲੇਜ ਸਾਹਮਣੇ ਕਿਵੇਂ ਇੱਕ ਸਾਈਡ ਦੀ ਸੜਕ ਤਿੰਨ ਲੇਨ ਤੋਂ ਅਚਾਨਕ ਦੋ ਲੇਨ ਵਿੱਚ ਤਬਦੀਲ ਹੋ ਜਾਂਦੀ ਹੈ, ਜੋ ਕਿ ਆਏ ਦਿਨ ਸੜਕ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ। ਉਧਰ ਜੇ ਗੱਲ ਕੀਤੀ ਜਾਵੇ ਇਸ ਤੋਂ ਠੀਕ ਉਲਟ ਦੂਜੇ ਪਾਸੇ, ਯਾਨੀ ਕਿ phagwara jalandhar ਨੈਸ਼ਨਲ highway ਦੀ, ਤਾਂ ਇੱਥੇ ਹੋਰ ਵੀ ਜ਼ਿਆਦਾ ਬੁਰਾ ਹਾਲ ਹੈ। ਕਹਿਣ ਨੂੰ ਤਾਂ ਇੱਥੇ ਵਿਕਾਸ ਦੇ ਨਾਂ ਤੇ jalandhar ਨੂੰ ਐਕਸਪ੍ਰੈਸ ਵੇ ਨਾਲ ਜੋੜਨ ਲਈ ਆਊਟਰ ਰਿੰਗ ਰੋਡ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਪਰ ਇਸ ਮਾਰਗ ਤੇ ਚਹੇੜੂ ਬੇਈ ਪਾਰ ਕਰਦਿਆਂ ਸਾਰ ਹੀ ਮੁੱਖ highway ਤੋਂ ਸਰਵਿਸ ਲੇਨ ਅਲੱਗ ਹੁੰਦੀ ਹੈ, ਲੇਕਿਨ ਇੱਥੇ ਨਾ ਪ੍ਰਸ਼ਾਸਨ ਵੱਲੋਂ, ਨਾ ਹੀ NHAI ਵੱਲੋਂ ਅਤੇ ਨਾ ਹੀ ਕੰਮ ਕਰਨ ਵਾਲੀ ਕੰਪਨੀ ਵੱਲੋਂ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ signboard ਜਾਂ ਕੋਈ ਰਿਫਲੈਕਟਰ ਜਾਂ ਕੋਈ ਬਲਿੰਕਰ ਲਗਾਉਣਾ ਜ਼ਰੂਰੀ ਸਮਝਿਆ ਗਿਆ, ਜਿਸ ਕਾਰਨ ਇੱਥੇ ਆਏ ਦਿਨ ਹਾਦਸੇ ਵਾਪਰ ਰਹੇ ਨੇ। ਰਾਤ ਦੇ ਹਨੇਰੇ ਵਿੱਚ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ signboard ਜਾਂ ਰਿਫਲੈਕਟਰ ਨਾ ਹੋਣ ਕਾਰਨ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਪਾਸੇ ਤਾਂ ਮੁੱਖ ਮੰਤਰੀ punjab ਮਾਣਯੋਗ ਭਗਵੰਤ ਸਿੰਘ ਮਾਨ ਵੱਲੋਂ SSF team ਦਾ ਗਠਨ ਕੀਤਾ ਗਿਆ ਹੈ ਤਾਂ ਜੋ punjab ਦੇ ਵਿੱਚ ਵੱਧ ਰਹੇ ਸੜਕੀ ਹਾਦਸਿਆਂ ਵਿੱਚ ਕਮੀ ਲਿਆਂਦੀ ਜਾ ਸਕੇ, ਪਰ ਉੱਥੇ ਹੀ ਦੂਜੇ ਪਾਸੇ ਇਹਨਾਂ ਲਾਪਰਵਾਹੀਆਂ ਕਰਕੇ ਹੀ ਇਹਨਾਂ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਸੋ ਲੋੜ ਹੈ ਪ੍ਰਸ਼ਾਸਨ ਨੂੰ ਇਹਨਾਂ ਕਮੀਆਂ ਵੱਲ ਧਿਆਨ ਦੇਣ ਦੀ, ਤਾਂ ਜੋ ਅਸਲੀਅਤ ਦੇ ਵਿੱਚ।